ਸਤਿ ਸ੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਕਿ ਆਪ ਸਾਰੇ ਠੀਕ ਹੋਵੋਗੇ। ਅੱਜ ਮੈਂ ਕੱਪੜਾ ਲੈਤਾ ਗਾ, ਇਹ ਢਾਈ ਮੀਟਰ ਕੱਪੜਾ ਸੀ। ਆਪਾਂ ਲੰਬਾਈ ਜਿਹੜੀ ਆਈ ਕਮੀਜ਼ ਦੀ ਲਾ ਲਈ, ਹਜੇ ਆਪਾਂ ਇਹ 'ਚ ਕੋਈ ਵੀ ਕਾਟਾਂ ਨਹੀਂ ਪਾਈਆਂ, ਕੋਈ ਵੀ ਆਪਾਂ ਪਲੋਈਆਂ ਦੀਆਂ ਨਿਸ਼ਾਨੀਆਂ ਨਹੀਂ ਲਾਈਆਂ। ਇਹ ਹੁਣ ਤੁਹਾਨੂੰ ਮੈਂ ਇਸ ਤਰ੍ਹਾਂ ਦੱਸ ਰਹੀ ਹਾਂ ਵੀ ਆਪਾਂ ਜਦੋਂ ਆਪਾਂ ਪਹਿਲਾਂ ਲੈਸ ਲਾ ਕੇ ਤਿਆਰ ਕਰਨਾ ਕਮੀਜ਼ ਤਾਂ ਉਹ ਕਿਵੇਂ ਕਰਨਾ, ਵੀ ਜਦੋਂ ਨਾਲੇ ਆਪਾਂ ਬਾਅਦ ਦੇ ਵਿੱਚ ਆਪਾਂ ਜਦੋਂ ਕੱਪੜਾ ਵੱਧ ਘੱਟ ਰੱਖ ਲੈਂਦੇ ਹਾਂ ਤੇ ਉਹ ਇੱਕੋ ਜਿਹਾ ਨਹੀਂ ਆਉਂਦਾ, ਵੱਧ ਘੱਟ ਰਹਿ ਜਾਂਦੀ ਹੈ। ਇਹਦੇ ਵਿੱਚ ਵੱਧ ਘੱਟ ਨਹੀਂ ਰਹਿੰਦੀ। ਆਪਾਂ ਪਹਿਲਾਂ ਕਮੀਜ਼ ਥੱਲੋਂ ਤਿਆਰ ਕਰਾਂਗੇ, ਉਦੋਂ ਬਾਅਦ ਆਪਾਂ ਉੱਤੋਂ ਉਹ ਕਰਾਂਗੇ, ਆ ਉੱਤੋਂ ਕਾਟਾ ਪਾਵਾਂਗੇ। ਤੇ ਹੁਣ ਆਪਾਂ ਲੈਸ ਆ ਜਿਹੜੀ ਇਹ ਲਾ ਰਹੇ ਆ, ਵੇਖੋ। ਇਹ ਇੱਕ ਲੈਸ ਆਪਣੀ ਇਹ ਇਸ ਤਰ੍ਹਾਂ ਲੱਗ ਜੂਗੀ। ਇਹ ਆਪਣੀ ਹੈਗੀ ਆ ਘੇਰੇ ਵਾਲੀ ਲੈਸ, ਜਿਹੜੀ ਆਪਾਂ ਜਮਾ ਥੱਲੇ ਵਾਲੇ ਪਾਸੇ ਆਊ ਆਪਣੇ ਕੋਲੇ ਤਰਪਾਈ ਕਰਨ ਵਾਲੇ ਥਾਂ। ਹੁਣ ਆਪਾਂ ਇੱਕ ਆ ਭਾਣ ਪਕਾਈ ਹੋਈ ਆ ਦੋ ਇੰਚ ਤੇ। ਆਪਾਂ ਇਹ ਜਿਹੜੀ ਲੈਸ ਆਪਾਂ ਧਰੀਏ, ਇਹਨੂੰ ਆਪਾਂ ਅਲਟਾ ਕੇ ਇਸ ਤਰ੍ਹਾਂ ਇਹ ਭਾਣ ਦੇ ਉੱਪਰ ਉੱਪਰ ਸਿਲਾਈ ਲਾਵਾਂਗੇ ਕਿ ਆਪਣਾ ਇਹ ਜਿਹੜਾ ਆਹ ਕੱਪੜਾ ਗਏ ਆਪਾਂ ਤਰਪਾਈ ਕਰਨ ਵਾਸਤੇ ਆਪਣਾ ਰਹਿ ਜੂਗਾ। ਆਪਾਂ ਉਹ ਸਿਲਾਈ ਦੇ ਉੱਪਰ ਉੱਪਰ ਸਿਲਾਈ ਲਾਵਾਂਗੇ। ਇਹ ਸਿਲਾਈ ਨੂੰ ਆਪਾਂ ਜਿਹੜੀ ਭਾਣ ਆ ਉਹਦੇ ਉੱਪਰ ਧਰ ਕੇ ਸਿਲਾਈ ਲਾਉਣੀ ਆ। ਦੇਖੋ ਜਿਹੜੀ ਹੁਣ ਆਪਣੀ ਇਹ ਲੈਸ ਹੈਗੀ, ਇਹ ਲੈਸ ਆਪਣੀ ਲੱਗ ਗਈ। ਹੁਣ ਆਪਾਂ ਜਿਹੜੀ ਕੱਟ ਕੇ ਧਰਨੀ ਆ ਤੁਹਾਨੂੰ ਉਹ ਦੱਸਾਂਗੇ। ਹੁਣ ਆਪਾਂ ਇਹ ਪੰਜ ਇੰਚ ਤੇ ਆਪਾਂ ਜਿਹੜੀਆਂ ਇਹ ਨਿਸ਼ਾਨੀਆਂ ਨੇ ਆਪਾਂ ਪੰਜ ਪੰਜ ਇੰਚ ਤੇ ਲਾ ਰੱਖੀਆਂ ਨੇ। ਹੁਣ ਆਪਾਂ ਇਹਨੂੰ ਫੱਟੇ ਦੇ ਨਾਲ ਆਪਾਂ ਸਿੱਧੀ ਸਿਲਾਈ ਇਸ ਇੱਥੇ ਆਪਾਂ ਲਖੀਰ ਲਾਵਾਂਗੇ। ਪਹਿਲਾਂ ਤਾਂ ਇਹਨੂੰ ਆਪਾਂ ਫੱਟੇ ਦੇ ਨਾਲ ਸਿੱਧਾ ਕਰਕੇ ਹੁਣ ਆਪਾਂ ਇਹਨੂੰ ਸਿੱਧਾ ਕਰਕੇ ਇਹਨੂੰ ਕੱਟ ਲਾ ਲਾਂਗੇ। ਆਪਾਂ ਜਿਹੜੀ ਲਖੀਰ ਲਾਈ ਹੈ, ਲਖੀਰ ਦੇ ਉੱਪਰ ਉੱਪਰ ਕੱਟਣਾ। ਇਹ ਤੁਸੀਂ ਪੰਜ ਆਪਦੇ ਹਿਸਾਬ ਨਾਲ ਕੱਪੜਾ ਰੱਖ ਸਕਦੇ ਹੋ, ਵਿਚਾਲੇ ਕਿੰਨਾ ਵੀ ਸੰਨ ਰੱਖਣਾ। ਮੈਂ ਇਹ ਤੇ ਪੰਜ ਪੰਜ ਇੰਚ ਸੰਨ ਰੱਖਿਆ ਹੋਇਆ, ਪੰਜ ਇੰਚ ਦਾ। ਹੁਣ ਆਪਣੇ ਕੋਲੇ ਆ ਵੇਖੋ, ਆ ਪੱਲਾ ਜਿਹੜਾ ਅੱਡ ਹੋ ਗਿਆ। ਆਪਾਂ ਇਹ ਤੇ ਗੁੰਮ ਲੈਸ ਲਾਵਾਂਗੇ। ਜਿਹੜੀ ਇਹ ਲੈਸ ਲਾਵਾਂਗੇ ਆਪਾਂ, ਇਹਦੀ ਵੀ ਸਿਲਾਈ ਆਪਾਂ ਉੱਪਰ ਨਹੀਂ ਦਿਸਣ ਦੇਣੀ। ਇਹ ਸਿਲਾਈ ਆਪਾਂ ਇਸ ਤਰ੍ਹਾਂ ਲਾਵਾਂਗੇ। ਆ ਵੇਖੋ, ਆਪਾਂ ਜਿਹੜਾ ਹੁਣ ਕੱਪੜਾ ਆਪਾਂ ਪਹਿਲਾਂ ਕੱਪੜੇ ਨੂੰ ਕੱਲੇ ਨੂੰ ਇਸ ਤਰ੍ਹਾਂ ਮੋੜ ਕੇ ਸਿਲਾਈ ਲਾਵਾਂਗੇ ਕੱਲੇ ਦੀ ਇਸ ਤਰ੍ਹਾਂ। ਫਿਰ ਆਪਣੀ ਸਿਲਾਈ ਹੈ ਜਿਹੜੀ ਆਪਾਂ ਉਹ ਦੂਸਰੇ ਪਾ ਆਪਾਂ ਉੱਪਰ ਨਹੀਂ ਦਿਸਣ ਦੇਣੀ, ਇਹ ਆਪਣੇ ਉੱਪਰਲੇ ਪਾਸੇ ਵੀ ਗੁੰਮ ਸਿਲਾਈ ਆਊ, ਆਪਣੀ ਇਹ ਲੈਸ ਵੀ ਗੁੰਮ ਲੱਗੂਗੀ।
ਆਹ ਵੇਖੋ ਜੀ, ਹੁਣ ਆਪਾਂ ਜਿਹੜੀ ਉਹ ਸਿਲਾਈ ਆਪਾਂ ਮਾਰ ਲਈ। ਹੁਣ ਆਪਾਂ ਇਹਨੂੰ ਕੀ ਕਰਨਾ, ਸਿਲਾਈ ਨੂੰ ਆਪਾਂ ਜਿਹੜਾ ਕੱਪੜਾ ਆਪਣਾ ਉੱਪਰ ਸਿੱਧਾ ਪਾਸਾ ਹੋਵੇ, ਜਿਹੜੀ ਆਪਣੀ ਲੈਸ ਹੈ ਇਹ ਸਿੱਧਾ ਪਾਸਾ ਆਪਾਂ ਸਿੱਧੇ ਪਾਸੇ ਨਾਲ ਮਿਲਾਵਾਂਗੇ, ਲੈਸ ਦਾ ਪੁੱਠਾ ਪਾਸਾ ਆਪਾਂ ਉੱਪਰ ਰੱਖਾਂਗੇ ਇਸ ਤਰ੍ਹਾਂ। ਆਪਣੀ ਜਿਹੜੀ ਇਹ ਵੇਖੋ, ਇਹ ਪੱਲੇ ਤੇ ਆਪਣੀ ਇਹ ਲੈਸ ਲੱਗ ਗਈ। ਹੁਣ ਆਪਾਂ ਜਿਹੜਾ ਇਹਦੇ ਨਾਲੋਂ ਅਲੱਗ ਪੱਲਾ ਕੱਟਿਆਗਾ, ਆਪਾਂ ਹੁਣ ਤੁਹਾਨੂੰ ਉਹਦੇ ਉੱਤੇ ਵੀ ਇਹਨੂੰ ਨਾਲ ਲਾ ਕੇ ਦਿਖਾਵਾਂਗੇ। ਹੁਣ ਆਪਣੇ ਕੋਲ ਜਿਹੜਾ ਇਹ ਕੱਪੜਾ ਗਾ, ਆਪਾਂ ਇਹਨੂੰ ਉਹਦੇ ਨਾਲ ਲਾਵਾਂਗੇ, ਜੋੜਾਂਗੇ। ਹੁਣ ਆਪਾਂ ਇਹ ਤੇ ਵੀ ਪਹਿਲਾਂ ਉਸੇ ਤਰ੍ਹਾਂ ਹੀ ਸਿਲਾਈ ਲਾਉਣੀ ਹੈ ਜਿਵੇਂ ਆਪਾਂ ਪਹਿਲਾਂ ਉਹ ਤੇ ਲਾਈ ਸੀ। ਆ ਵੇਖੋ ਜੀ, ਹੁਣ ਆਪਾਂ ਉਹ ਪਾਸਾ ਸਿੱਧਾ ਕਰ ਲਿਆ ਜਿਹੜਾ ਆਪਾਂ ਇਹ ਇਹਨੂੰ ਆਪਾਂ ਇਹਦੇ ਉੱਤੇ ਇਸ ਤਰ੍ਹਾਂ ਲੈਸ ਵਾਲੇ ਨੂੰ ਮੂਧਾ ਕਰ ਲਾਂਗੇ ਇਸ ਤਰ੍ਹਾਂ। ਇਹ ਪਾਸਾ ਆਪਣਾ ਪੁੱਠਾ ਉੱਪਰਲੇ ਪਾਸੇ ਆਊਗਾ, ਸਿੱਧਾ ਆਪਣਾ ਥੱਲੇ ਉਹ ਸਿੱਧੇ ਪਾਸੇ ਦੇ ਨਾਲ ਮਿਲਾਉਣਾਗਾ। ਇਹ ਸੌਖਾ ਤਰੀਕਾ ਹੈਗਾ। ਇਹ ਜਿਹੜੀ ਆਪਾਂ ਇਹ ਗੁੰਮ ਲੈਸ ਲਾਉਣੀ, ਆਪਾਂ ਕੱਟ ਕੇ ਵਾਲੀ ਵੀ ਗੁੰਮ ਲੈਸ ਲੱਗ ਜਾਂਦੀ ਹੈ। ਆਹ ਵੇਖੋ ਜੀ, ਆਪਣੀ ਲੈਸ ਆ ਜਿਹੜੀ ਇਹ ਲੱਗ ਗਈ। ਨਾਲੇ ਤਾਂ ਇਹਦੇ ਵਿੱਚ ਹੁਣ ਜਿਹੜਾ ਕੱਪੜਾ ਆਪਾਂ ਨੂੰ ਕੋਈ ਘਾਟ ਵਾਧ ਦੀ ਆਪਣੀ ਕੋਈ ਟੈਨਸ਼ਨ ਨਹੀਂ ਹੈਗੀ। ਬਸ ਤਾਂ ਆਪਾਂ ਹੁਣ ਕਾਟਾਂ ਪਾ ਲਾਂਗੇ ਇਹਨੂੰ, ਜਿਵੇਂ ਆਪਾਂ ਆਮ ਸੂਟਾਂ ਦੇ ਵਿੱਚ ਕਾਟਾਂ ਪਾਉਣੇ, ਨਾਲੇ ਨਿਸ਼ਾਨੀਆਂ ਲਾ ਕੇ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵਾਂ ਆਇਆ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਨਾ ਜੀ। ਧੰਨਵਾਦ ਜੀ।